ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸਰ ਮਨੋਜ ਵਰਮਾ ਜੀ।
ਮਨੋਜ ਵਰਮਾ ਜੀ, ਕੀ ਸਮੱਸਿਆ ਸੀ? ਤੁਸੀਂ ਡਾਕਟਰ ਸ਼ਾਰਦਾ ਜੀ ਤੋਂ ਇਲਾਜ ਕਰਾਇਆ?
ਮੈਨੂੰ ਸਰ ਜੀ ਅੱਠ ਨੌਂ ਸਾਲ ਤੋਂ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ।
ਕਿਸ ਚੀਜ਼ ਦੀ ਜੀ?
ਮੈਨੂੰ ਸਰ gathiya ਹੋ ਗਿਆ ਸੀਗਾ, ਜਿਹਦੇ ਨਾਲ ਮੈਂ ਬਹੁਤ ਪਰੇਸ਼ਾਨ ਹੋ ਗਿਆ ਸੀਗਾ।
ਓਹੋ ਹੋ, gathiya. ਕੀ ਕੀ ਪਰੇਸ਼ਾਨੀ ਆਉਂਦੀ ਸੀ ਜੀ ਗਠੀਏ 'ਚ, ਪਹਿਲਾਂ ਇਹ ਦੱਸੋ।
ਮੈਂ ਸਰ ਨਾ ਉੱਠ ਸਕਦਾ ਸੀ, ਨਾ ਬਹਿ ਸਕਦਾ ਸੀ, ਨਾ ਮੂਵਮੈਂਟ ਕਰ ਸਕਦਾ ਸੀ ਹੱਥਾਂ ਦੇ, ਗੋਡਿਆਂ ਰਹਿ ਗਏ ਸਾਰਾ ਕੁਛ ਜੀ।
ਹਾਂਜੀ, ਅੱਛਾ ਜੀ। ਫਿਰ ਇਲਾਜ ਇਹਦਾ ਕਿੱਥੋਂ ਕਰਵਾਇਆ ਜੀ?
ਮੈਂ ਬੜੇ ਡਾਕਟਰ ਬਦਲੇ ਜੀ। ਮੈਂ ਹੁਣ ਕਿਸੇ ਨੇ ਮੈਨੂੰ ਦੱਸਿਆ ਸੀ ਡਾਕਟਰ ਸ਼ਾਰਦਾ ਜੀ ਬਾਰੇ, ਤੇ ਫਿਰ ਮੈंने ਕੋਈ ਨਾ ਆਇਆ ਸੀਗਾ।
ਹਾਂਜੀ ਜੀ। ਇੱਥੋਂ ਕਿੰਨੀ ਦੇਰ ਇਲਾਜ ਚੱਲਿਆ ਤੁਹਾਡਾ?
ਇਹਨਾਂ ਨੇ ਜੀ ਸਾਢੇ ਛੇ ਇੱਕ ਮਹੀਨੇ ਮੈਂ ਖਾਧੀ ਦਵਾਈ, ਬਸ ਮੈਂ ਮੈਂ ਫਿੱਟ ਹਾਂ ਜੀ ਇਸ ਵੇਲੇ।
ਹਾਂਜੀ, ਹੁਣ ਸਹੀ ਹੋ ਤੁਸੀਂ?
ਹੁਣ ਹੁਣ ਮੈਂ ਬਿਲਕੁਲ ਸਹੀ ਹਾਂ ਜੀ।
ਕਿੱਦਾਂ ਦੀ ਕੰਡੀਸ਼ਨ ਸੀਗੀ ਤੁਹਾਡੀ?
ਮੇਰੀ ਸਰ ਬਹੁਤ ਬੈਡ ਕੰਡੀਸ਼ਨ ਸੀ ਜੀ।
ਕੀ ਕੀ ਮਹਿਸੂਸ ਹੁੰਦਾ ਸੀਗਾ?
ਮੈਨੂੰ ਇੱਦਾਂ ਲੱਗਦਾ ਸੀ ਬਸ ਕੁਛ ਨਹੀਂ ਹੈਗਾ ਜਿਸ ਤਰ੍ਹਾਂ ਆਹ ਮੇਰੀ ਹਾਲਤ ਸੀ ਸਰ ਜੀ ਜਦੋਂ ਮੈਂ ਆਇਆ ਸੀਗਾ।
ਓ ਹੋ ਹੋ ਹੋ, ਬੜੀ ਭੈੜੀ ਹਾਲਤ ਸੀਗੀ ਇਹਦਾ ਜੀ। ਹੈ ਇਹ swelling ਹੋਈ, ਉਂਗਲਾਂ ਨਹੀਂ ਮੁੜਦੀਆਂ ਹੋਣੀਆਂ ਨਾ।
ਹਾਂਜੀ ਜੀ, ਹਾਂਜੀ ਹਾਂਜੀ, ਕੁਛ ਨਹੀਂ ਮੁੜਦਾ ਸੀ ਜੀ।
ਤੇ ਹੁਣ ਕੰਮ ਕਰਦੇ ਆ ਜੀ ਹੱਥ?
ਹੁਣ ਵਧੀਆ ਜੀ। ਆਹ ਦੇਖੋ ਜੀ, ਹੁਣ ਠੀਕ ਹੈ ਜੀ।
ਅੱਛਾ, ਫੋਨ ਫੜਾ ਦਿਓ, ਦੂਜਾ ਹੱਥ ਵੀ ਦਿਖਾਇਓ।
ਹਾਂਜੀ, ਆਹ ਲਓ ਜੀ।
ਹੁਣ ਕੋਈ ਸਮੱਸਿਆ ਨਹੀਂ?
ਨਹੀਂ ਜੀ, ਹੁਣ ਕੋਈ ਗੱਲ ਨਹੀਂ।
ਕੀ ਕਹਿਣਾ ਚਾਹੁੰਦੇ ਆ ਜੀ ਇਲਾਜ ਬਾਰੇ?
ਮੈਂ ਤਾਂ ਕਹੀ ਰੱਬ ਹੀ ਆ ਜੀ ਇਹ, ਹਨਾ, ਇਹਨਾਂ ਨੂੰ ਜ਼ਰੂਰ ਇੱਕ ਵਾਰੀ ਆਉਣਾ ਚਾਹੀਦਾ।
ਇਹ ਜਿਹੜਾ ਵੀਡੀਓ ਤੁਹਾਡਾ ਬਹੁਤ ਲੋਕਾਂ ਤੱਕ ਜਾਣਾ, ਤੇ ਉਹ ਜਿਹੜੇ ਗਠੀਏ ਦੇ ਪੇਸ਼ੈਂਟ ਨੇ ਉਹਨਾਂ ਨੇ ਇਹ ਤੁਹਾਡਾ ਵੀਡੀਓ ਦੇਖ ਕੇ ਇੱਥੇ ਇਲਾਜ ਕਰਾਉਣ ਆਉਣਾ, ਠੀਕ ਹੈ ਨਾ?
ਹਾਂਜੀ ਹਾਂਜੀ, ਮੈਂ ਕਿਹਾ ਚਲੋ ਕਿਸੇ ਦਾ ਭਲਾ ਹੋ ਜਾਵੇ ਤਾਂ ਸਭ ਤੋਂ ਵਧੀਆ ਡਾਕਟਰ ਸ਼ਾਰਦਾ, ਹਨਾ।
ਤੁਸੀਂ ਇਹ ਵੀਡੀਓ ਆਪਣੀ ਮਰਜ਼ੀ ਨਾਲ ਬਣਾ ਰਹੇ ਹੋ ਜੀ?
ਹਾਂਜੀ, ਨਹੀਂ ਨਹੀਂ ਜੀ, ਮੈਂ ਬਹੁਤ ਖੁਸ਼ ਹਾਂ ਜੀ ਇਸ ਵੇਲੇ, ਮੈਂ ਠੀਕ ਹੋ ਗਿਆ ਇਸ ਵੇਲੇ।
ਤੁਸੀਂ ਇਹ ਵੀਡੀਓ ਆਪਣੀ ਮਰਜ਼ੀ ਨਾਲ ਖੁਸ਼ੀ ਨਾਲ ਬਣਾ ਰਹੇ ਹੋ? ਚਲੋ ਸ਼ੁਕਰ ਆ ਜੀ, ਬਹੁਤ ਬਹੁਤ ਧੰਨਵਾਦ।
Thank you.